ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਬੁਰਜ ਪਿੰਡ ਦੇ ਵਿੱਚ ਇਸ ਟਾਈਮ ਖੜੇ ਹੋਏ ਹਾਂ। ਬੁਰਜ ਪਿੰਡ ਦੇ ਜਿਹੜੇ ਹਾਲਾਤ ਆ ਇਸ ਟਾਈਮ, ਉਹ ਥੋੜੇ ਨਾਜ਼ੁਕ ਨੇ, ਕਿਉਂਕਿ ਜਿਹੜਾ ਕੁਝ ਡੰਗਾ ਇੱਥੇ ਲੱਗਾ ਹੋਇਆ ਸੀ ਉਹ ਡੈਮੇਜ ਹੋ ਚੁੱਕਾ ਹੈ ਤੇ ਕੁਝ ਜਿਹੜਾ ਹੈਗਾ ਖੇਤ ਹੜਨਾ ਸ਼ੁਰੂ ਹੋ ਗਿਆ, ਜਿਹਦੇ ਲਈ ਬੈਂਸ ਸਾਹਿਬ ਦੇ ਸਾਨੂੰ ਹੁਕਮ ਹੋਇਆ ਕਿ ਆਪਣੀ ਸਾਰੀ ਟੀਮ ਨਾਲ ਇੱਥੇ ਵੱਧ ਤੋਂ ਵੱਧ ਪੁੱਜੋ। ਸੋ ਮੇਰੀ ਬੇਨਤੀ ਹੈ ਕਿ ਥੋੜਾ ਜਿਹਾ ਸਾਨੂੰ ਜਿਹੜੀ ਹੈਗੀ ਹੈ ਮੈਨ ਪਾਵਰ ਦੀ ਜ਼ਰੂਰਤ ਹੈ। ਰਿਸੋਰਸਸ ਸਾਰੇ ਉਪਲਬਧ ਨੇ, ਬੈਗ ਨੇ, ਬੋਰੀਆਂ ਨੇ, ਮਿੱਟੀ, ਸਾਰਾ ਕੁਝ ਉਪਲਬਧ ਹੈ। ਬਸ ਸਾਨੂੰ ਬੈਗ ਫਿਲ ਕਰਨ ਦੇ ਲਈ ਕੁਝ ਮੈਨ ਪਾਵਰ ਦੀ ਲੋੜ ਹੈ। ਕੁਝ ਸਾਡੇ ਕੋਲ 15-20 ਬੰਦਿਆਂ ਦੀ ਜਿਹੜੀ ਮੈਨ ਪਾਵਰ ਹੈਗੀ ਹੈ, ਪੇਡ ਹੈ, ਉਹ ਆ ਚੁੱਕੀ ਹੈ। ਪਰ ਜੇਕਰ ਸੰਗਤ ਦੇ ਰੂਪ ਦੇ ਵਿੱਚ ਸਾਡੇ ਨੌਜਵਾਨ ਇੱਥੇ ਪੁੱਜ ਜਾਣ ਤਾਂ ਮੈਨੂੰ ਲੱਗਦਾ ਕਿ ਇਹ ਜਿਹੜਾ ਕੰਮ ਹੈ ਬੜੀ ਜਲਦੀ ਕੁਝ ਘੰਟਿਆਂ ਵਿੱਚ ਮੁਕੰਮਲ ਹੋ ਜਾਊਗਾ। ਸੋ ਆਪ ਜੀ ਨੂੰ ਬੇਨਤੀ ਹੈ ਕਿ ਬੁਰਜ ਪਿੰਡ ਦੇ ਨੇੜੇ ਤੇੜੇ ਜਿੰਨੇ ਵੀ ਨੌਜਵਾਨ ਹੋ ਸਕਦੇ ਆਪਣੇ ਆਪ ਇੱਥੇ ਬੁਰਜ ਪਿੰਡ 'ਚ ਪੁੱਜਣ ਤੇ ਸਿਰਫ ਬੋਰੀਆਂ ਭਰਨ ਦੀ ਜਿਹੜੀ ਸੇਵਾ ਹੈਗੀ ਉਹ ਸਾਡੇ ਵਿੱਚ ਮਦਦ ਕਰਨ। ਬੈਂਸ ਸਾਹਿਬ ਵੀ ਬੜੀ ਜਲਦੀ ਉਹ ਕਹਿ ਰਹੇ ਨੇ ਕਿ ਉਹ ਵੀ ਇੱਥੇ ਪੁੱਜ ਰਹੇ ਨੇ। ਤੇ ਚਾਹੇ ਤੁਸੀਂ ਕਿਹੜੀ ਵੀ ਪਾਰਟੀ, ਧਰਮ, ਕਿਸੇ ਨਾਲ ਵੀ ਸੰਬੰਧਿਤ ਹੋ, ਹੱਥ ਜੋੜ ਕੇ ਬੇਨਤੀ ਹੈ ਕਿ ਬੁਰਜ ਆ ਜਿਹੜਾ ਇਸ ਟਾਈਮ ਉਹ ਥੋੜਾ ਮੁਸੀਬਤ 'ਚ ਹੈ, ਇਸ ਪਿੰਡ ਨੂੰ ਬਚਾਉਣ ਲਈ ਅੱਗੇ ਆਓ ਤੇ ਬੁਰਜ ਪਿੰਡ ਪੁੱਜ ਕੇ ਜਿਹੜੀ ਬੋਰੀਆਂ ਭਰਨ ਦੀ ਸੇਵਾ ਹੈ, ਕਿਰਪਾ ਕਰਕੇ ਉਹਦੇ ਵਿੱਚ ਸਾਡੀ ਮਦਦ ਕਰੋ। ਇਹ ਆਪ ਜੀ ਦਾ ਬਹੁਤ ਬਹੁਤ ਧੰਨਵਾਦ।